ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ Police ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਜੋ ਨਸ਼ੇ ਦੇ ਵਿੱਚ ਫੜੀ ਗਈ ਸੀ, ਜੋ ਉਸ ਦਾ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ, ਜਿਸ ਨੂੰ Police ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਦੇ ਬਾਰੇ ਬਹੁਤ ਵੱਡਾ ਸੁਰਾਗ ਮਿਲਿਆ ਹੈ, ਜੋ ਕਿ ਉਹ ਬੁਲਟ ਮੋਟਰਸਾਈਕਲ ਜਿਸ ਦੇ ਉੱਪਰ ਅਮਨਦੀਪ ਕੌਰ ਤੇ ਬਲਵਿੰਦਰ ਸਿੰਘ ਸੋਨੂ ਗੇੜੀਆਂ ਲਾਉਂਦੇ ਸੀ, ਉਹ ਡਰੱਗ ਵੇਚਦੇ ਸੀ, ਡਰੱਗ ਸਪਲਾਈ ਕਰਦੇ ਸੀ, ਜੋ ਕਿ ਉਸ ਬੁਲਟ ਮੋਟਰਸਾਈਕਲ ਤੋਂ ਉਹ ਡਰੱਗ ਵੀ ਬਰਾਮਦ ਹੋਈ ਹੈ, ਜਿਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਹੁਣ ਜਿਹੜਾ ਕਿ ਉਹ ਬੁਲਟ ਦੇ ਨਾਲ ਨਾਲ ਬਲਵਿੰਦਰ ਸਿੰਘ ਸੋਨੂ, ਉਹ ਵੀ Police ਜਿਹੜਾ ਕਿ ਪੈੜ ਨੱਪ ਚੁੱਕੀ ਹੈ, ਜੋ ਹਰਿਆਣੇ ਦੇ ਪਿੰਡ ਸਿਰਸਾ ਦੇ ਵਿੱਚ ਨਾਨਕਪੁਰਾ ਪਿੰਡ ਏ, ਉਸ ਦਾ ਨਾਨਕਾ ਪਿੰਡ ਸੀ। ਬਲਵਿੰਦਰ ਸਿੰਘ ਉਰਫ ਸੋਨੂ ਤੇ ਉਹ ਅਮਨਦੀਪ ਕੌਰ ਦੋਨੋਂ ਹੀ ਅਕਸਰ ਹੀ ਨਾਨਕਪੁਰੇ ਆਉਂਦੇ ਜਾਂਦੇ ਸੀ ਔਰ ਨਾਨਕਪੁਰੇ ਦੇ ਵਿੱਚ ਜਿਸ ਦਿਨ ਅਮਨਦੀਪ ਕੌਰ Police ਨੇ ਅਰੈਸਟ ਕੀਤੀ ਸੀ ਔਰ ਅਦਾਲਤ ਦੇ ਵਿੱਚ ਪੇਸ਼ ਕੀਤਾ, ਉਸ ਦਿਨ ਹੀ ਉਹ ਬੁਲਟ ਮੋਟਰਸਾਈਕਲ ਦੇ ਉੱਪਰ ਨਾਨਕਪੁਰੇ ਬਲਵਿੰਦਰ ਸਿੰਘ ਸੋਨੂ ਪਹੁੰਚ ਜਾਂਦਾ ਹੈ। ਰਾਤ ਦੇ ਹਨੇਰੇ ਦੇ ਵਿੱਚ ਬੁਲਟ ਮੋਟਰਸਾਈਕਲ ਉੱਥੇ ਰੋਕ ਕੇ ਤੇ ਛਪਨ ਹੋ ਜਾਂਦਾ ਹੈ, ਜਿਸ ਨੂੰ Police ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਉਹ ਅਜੇ ਤੱਕ Police ਦੇ ਗ੍ਰਿਫਤ ਤੋਂ ਬਾਹਰ ਹੈ। ਪਰ ਸੁਰਾਗ ਬਹੁਤ ਜਿਹੜੇ ਮਿਲੇ ਨੇ ਬਲਵਿੰਦਰ ਸਿੰਘ ਉਰਫ ਸੋਨੂ ਦੇ। ਇੱਕ ਅਬੋਲੀ ਪਿੰਡ ਹੈ ਜਿੱਥੇ ਉਸ ਦੀ ਮਾਸੀ ਰਹਿੰਦੀ ਹੈ ਔਰ ਇਹ 8-9 ਕਿਲੋਮੀਟਰ ਦੀ ਵਿੱਥ ਦੇ ਵਿੱਚ ਦੋਨੋਂ ਪਿੰਡ ਨੇ। ਔਰ ਇੱਥੇ ਅਕਸਰ ਹੀ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਜੋ ਉਹ ਅਮਨਦੀਪ ਕੌਰ ਪੰਜਾਬ Police ਦੀ ਮਹਿਲਾ ਕਾਂਸਟੇਬਲ ਸੀ, ਉਹ ਵਰਦੀ ਦੇ ਵਿੱਚ ਅਕਸਰ ਹੀ ਇੱਥੇ ਪਿੰਡਾਂ ਦੇ ਵਿੱਚ ਘੁੰਮਦੀ ਹੁੰਦੀ ਸੀ। ਕਦੇ ਥਾਰ ਗੱਡੀ ਵਿੱਚ ਆਉਂਦੀ ਸੀ, ਕਦੇ ਦੂਸਰੇ ਓਡੀ ਗੱਡੀ ਵਿੱਚ ਆਉਂਦੀ ਸੀ, ਕਦੇ ਬੁਲਟ 'ਤੇ ਹੁੰਦੀ ਸੀ। ਸੋ ਇੱਥੇ ਉਹਨਾਂ ਦਾ ਨਸ਼ਾ ਸਪਲਾਈ ਕਰਦੇ ਸੀ। ਸੋ ਅਮਨਦੀਪ ਕੌਰ ਜਿਨ੍ਹਾਂ ਨੇ ਇੱਕ ਲੀਡਰ ਦਾ ਨਾਮ ਵੀ ਲਿੱਤਾ ਸੀ, ਉਹ ਲੀਡਰ ਵੀ ਸਾਹਮਣੇ ਆ ਗਿਆ, ਜਿਹੜਾ ਕਿ ਹਰਿਆਣੇ ਨਾਲ ਸੰਬੰਧਿਤ ਹੈ ਉਹ ਲੀਡਰ, ਔਰ ਉਸ ਦੀ ਸ਼ਹਿ 'ਤੇ ਜਿਹੜਾ ਕਿ ਇਹ ਨਸ਼ਾ ਵਿਕਦਾ ਸੀਗਾ। ਬਠਿੰਡਾ, ਮਾਨਸਾ, ਸਿਰਸਾ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਨਸ਼ੇ ਦਾ ਕਾਰੋਬਾਰ ਸੀ ਅਮਨਦੀਪ ਕੌਰ ਤੇ ਬਲਵਿੰਦਰ ਸਿੰਘ ਉਰਫ ਸੋਨੂ ਦਾ, ਜੋ Police ਨੂੰ CCTV footage ਮਿਲ ਰਹੇ ਨੇ।
ਪਿਛਲੇ ਲਗਭਗ 2 ਮਹੀਨਿਆਂ ਤੋਂ ਉਹਨਾਂ ਦੀ ਜਿਹੜੀ ਗਤੀਵਿਧੀਆਂ ਨੇ, ਇਹਨਾਂ ਪਿੰਡਾਂ ਦੇ ਵਿੱਚ ਅਕਸਰ ਹੀ ਦੇਖੀਆਂ ਜਾਂਦੀਆਂ ਨੇ। ਜੋ ਬੁਲਟ ਮੋਟਰਸਾਈਕਲ ਬਰਾਮਦ ਹੋਇਆ, ਉਸ ਬੁਲਟ ਮੋਟਰਸਾਈਕਲ ਤੇ ਨਸ਼ੇ ਦਾ ਇੱਕ ਬੈਗ ਵੀ ਮਿਲਿਆ, ਜੋ ਉਸ ਦੇ ਵਿੱਚ ਗੋਲੀਆਂ ਸੀ। ਸੋ ਪੁਲਿਸ ਦੇ ਵੱਲੋਂ ਹੁਣ ਇਹ ਵੱਡੀ ਕਾਰਵਾਈ ਕੀਤੀ ਜਾਵੇਗੀ। ਬਲਵਿੰਦਰ ਸਿੰਘ ਸੋਨੂ ਨੂੰ ਫੜਨ ਤੋਂ ਬਾਅਦ ਜਿਹੜਾ ਕਿ ਉਹ ਲੀਡਰ ਦਾ ਨਾਮ ਵੀ ਸਾਹਮਣੇ ਆਵੇਗਾ ਔਰ ਉਸ ਦੇ ਨਾਲ ਹੀ ਜੋ ਉਸ ਪੁਲਿਸ ਅਫਸਰ, ਜਿਹੜਾ ਕਿ ਆਈਪੀਐਸ ਅਫਸਰ ਹੈ, ਜਿਸ ਦੇ ਨਾਲ ਅਮਨਦੀਪ ਕੌਰ ਦੀ ਬਹੁਤ ਜ਼ਿਆਦਾ ਨੇੜਤਾ ਸੀ। ਅਮਨਦੀਪ ਕੌਰ ਰਾਤਾਂ ਵੀ ਕਈ ਵਾਰ ਉਹਦੇ ਨਾਲ ਬਿਤਾਉਂਦੀ ਸੀ, ਜੋ ਕਿ ਉਹ ਇਕੱਠੇ ਹੀ ਰਹਿੰਦੇ ਸੀਗੇ। ਸੋ ਅਮਨਦੀਪ ਕੌਰ ਦੀ ਪੂਰੀ ਤੂਤੀ ਬੋਲਦੀ ਸੀ ਪੰਜਾਬ ਪੁਲਿਸ ਦੇ ਵਿੱਚ ਔਰ ਹਰਿਆਣੇ ਦੇ ਵਿੱਚ ਵੀ ਕਦੇ ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਸੀ ਕੀਤੀ ਅਮਨਦੀਪ ਕੌਰ ਨੂੰ। ਜੋ ਉਸ ਦੀ ਪ੍ਰਾਪਰਟੀ ਬਣੀ, ਜੋ ਉਸਨੇ ਨਸ਼ਾ ਵੇਚ ਕੇ ਇਹ ਆਪਣਾ ਕਾਰੋਬਾਰ ਫੈਲਾਇਆ, ਉਸ ਦੇ ਜਿਹੜੇ ਬੈਂਕ ਖਾਤੇ ਨੇ, ਚੰਡੀਗੜ੍ਹ ਦੇ ਨਾਲ ਵੀ ਜੁੜਿਆ ਹੋਇਆ ਇੱਕ ਅਫਸਰ ਦੇ ਨਾਲ, ਉਸ ਦੇ ਖਾਤੇ ਵਿੱਚ ਵੀ ਲੱਖਾਂ ਦਾ ਲੈਣ ਦੇਣ ਹੋਇਆ। ਜੋ ਉਸ ਦੇ ਕੋਲ ਘੜੀਆਂ ਜਾਂ ਬ੍ਰਾਂਡਡ ਕੱਪੜੇ ਜਾਂ ਹੋਰ ਉਹਦੇ ਬੰਗਲੇ, ਗੱਡੀਆਂ, ਇਹ ਸਾਰਾ ਕੁਝ ਇਸੇ ਨਸ਼ੇ ਤੋਂ, ਪ੍ਰਾਪਰਟੀ ਤੋਂ ਬਣਿਆ। ਸੋ ਹੁਣ ਪੰਜਾਬ ਸਰਕਾਰ ਜੇ ਨਸ਼ੇ ਦੇ ਵਿਰੁੱਧ ਯੁੱਧ ਵਿੱਢਿਆ ਹੋਇਆ ਹੈ, ਤਾਂ ਕੀ ਪੰਜਾਬ ਸਰਕਾਰ ਉਸ ਦੇ ਉੱਪਰ ਵੀ ਬੁਲਡੋਜ਼ਰ ਚਲਾਵੇਗੀ? ਕੀ ਪੰਜਾਬ ਸਰਕਾਰ ਉਸ ਦੇ ਬੰਗਲੇ, ਉਸ ਦੇ ਜਿਹੜੀ ਪ੍ਰਾਪਰਟੀ ਹੈ, ਉਹਨੂੰ ਜ਼ਬਤ ਕਰੇਗੀ? ਇਸ ਦਾ ਲੈ ਕੇ ਵੱਡਾ ਸਵਾਲ ਬਣਿਆ ਹੋਇਆ, ਜੋ ਕਿ 22 ਅਪ੍ਰੈਲ ਨੂੰ ਉਸ ਨੂੰ ਜਿਹੜਾ ਕਿ 22 ਅਪ੍ਰੈਲ ਤੱਕ ਹਿਰਾਸਤ ਵਿੱਚ ਭੇਜਿਆ ਹੋਇਆ ਹੈ। ਉਦੋਂ ਤੱਕ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਪੁਲਿਸ ਗ੍ਰਿਫਤਾਰ ਕਰਨ ਤੋਂ ਬਾਅਦ ਹੋਰ ਵੀ ਵੱਡੇ ਖੁਲਾਸੇ ਹੋਣਗੇ। ਉਹ ਲੀਡਰ ਦਾ ਨਾਮ ਵੀ ਸਾਹਮਣੇ ਆਵੇਗਾ, ਜੋ ਪੰਜਾਬ ਔਰ ਹਰਿਆਣਾ ਦੋਨਾਂ ਦੇ ਵਿੱਚ ਉਹ ਵਿਚਰਦਾ ਰਹਿੰਦਾ ਹੈ। ਔਰ ਉਸ ਤੋਂ ਬਾਅਦ ਉਹ ਪੰਜਾਬ ਪੁਲਿਸ ਦਾ ਅਫਸਰ, ਜਿਸ ਦੇ ਬਾਰੇ ਖੁਲਾਸੇ ਕੀਤੇ ਜਾ ਰਹੇ ਨੇ, ਜਿਹੜਾ ਅਕਸਰ ਹੀ ਫੋਨ ਕਰਿਆ ਕਰਦਾ ਸੀਗਾ, ਜੋ ਪੁਲਿਸ ਨੂੰ ਪਤਾ ਲੱਗ ਚੁੱਕਿਆ, ਪਰ ਪੁਲਿਸ ਉਸ ਅਫਸਰ ਦਾ ਨਾਮ ਨਹੀਂ ਲੈ ਰਹੀ, ਕਿਉਂਕਿ ਉਹ ਬਹੁਤ ਸੀਨੀਅਰ ਅਫਸਰ ਹੈ ਔਰ ਪੁਲਿਸ ਦੇ ਜਿਹੜੇ ਛੋਟੇ ਕਰਮਚਾਰੀ ਨੇ, ਉਹ ਉਸ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕਰਨ ਵਾਸਤੇ ਲੱਗੇ ਹੋਏ ਨੇ। ਸੋ ਇਸ ਨੂੰ ਲੈ ਕੇ ਬਹੁਤ ਇੱਕ ਵੱਡਾ ਇਹ ਸਨਸਨੀ ਖੁਲਾਸਾ ਹੋ ਸਕਦਾ ਹੈ। ਜਦੋਂ ਬਲਵਿੰਦਰ ਸਿੰਘ ਸੋਨੂ ਗ੍ਰਿਫਤਾਰ ਹੋਵੇਗਾ ਤਾਂ ਉਹ ਸਾਰੇ ਨਾਮ ਸਾਹਮਣੇ ਆਉਣਗੇ।